ਲਓ ਜੀ, ਬੰਦਾ ਗੱਡੀ ਲੋਡ ਕਰ ਰਿਹਾ। ਹਾਂ, ਕੇ ਕੇ ਯਾ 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 ਆਇਆ ਜਾ ਜੇ ਜਾ ਜੇ ਯਾ ਯਾ, ਬਸ ਠੀਕ ਹੈ, ਠੀਕ ਹੈ, ਸਮਝ ਗਿਆ ਮੈਂ। ਬਸ ਬਸ ਸਮਝ ਗਿਆ ਮੈਂ ਤਾਂ, ਆਪਾਂ ਨੂੰ ਆਉਂਦੀ ਆ ਯਾਰ, ਉਹ ਅੰਗਰੇਜ਼ੀ ਬੋਲਦਾ ਹੁਣ ਤੇ ਉਹ। ਚੱਲ ਬਹਿ ਜਾ ਉੱਪਰ, ਬਹਿ ਜਾ, ਬਹਿ ਜਾ ਉੱਪਰ, ਬਹਿ ਜਾ, ਬਹਿ ਜਾ ਉੱਪਰ, ਬਹਿ ਜਾ। ਠਾ ਇਹ ਲੈ, ਕੀ ਕਰੇਗਾ ਹੁਣ ਇਹਦਾ? ਕੀ ਕਰੇਗਾ ਇਹ? ਉਹ ਗੱਡੀ ਓਹੋ ਟੇਢੀ ਹੋ ਗਈ। ਉਹ ਨਿਕਲ ਗਿਆ ਸਮਾਨ ਵਿੱਚ ਤੇ, ਆ ਸਮਾਨ ਨਿਕਲ ਗਿਆ ਵਿੱਚ ਤੇ ਤੇਰਾ ਡਾਕਟਰੀ ਵਾਲਾ, ਡਾਕਟਰੀ ਵਾਲਾ ਸਮਾਨ ਨਿਕਲ ਗਿਆ ਵਿੱਚ ਤੇ। ਹੋ ਕੇ ਭਰ ਕੇ ਲੈ ਆਇਆ ਇਹ ਚ? ਕੇ ਲੈ ਕੇ ਆਇਆ ਭਰ ਕੇ? ਉਹ ਉਹ ਕੇ ਵੇਚਦਾ ਤੂੰ ਇਹਨੂੰ? ਰੇਹ ਵੇਚਦਾ ਤੂੰ ਹੈਂ? ਚੱਲ ਚੱਲ ਚੱਲ। ਹਾਂ, ਕੇ ਭਰੇਗਾ ਆ? ਭਰ ਕੇ ਕੀ ਕਰੇਗਾ? ਹੋ ਮਿੱਟੀ ਦੀ ਸਪਲਾਈ ਕਰ ਰਿਹਾ ਹੈਂ? ਮਿੱਟੀ ਵੇਚਦਾ ਤੂੰ? ਹਾਂ, ਡੰਡੇ ਡੰਡੇ। ਚਲੋ ਜੀ, ਚੱਲ। ਉੱਥੇ ਜਾ ਕੇ ਫਰਸ਼ ਪਾ ਰਹੇ ਹਾਂ। ਅੱਛਾ, ਫਿਰ ਤੁਹਾਨੂੰ ਮਿੱਟੀ ਉਰੇ ਤੇ ਲਿਆ ਕੇ ਉੱਥੇ ਢੇਰੀ ਕਰਦਾ। ਦਾਦੇ ਦਾਦੇ ਹੂੰ ਹੂੰ ਹੂੰ, ਜ਼ੋਰ ਲੱਗਦਾ ਜੀ ਮੁੰਡੇ ਦਾ ਪੂਰਾ। ਇਹ ਕਰਤੀ ਫੇਰ ਢੇਰੀ। ਨਾ ਬਹੁਤ ਕੰਮ ਰਹਿੰਦਾ ਯਾਰ ਦਿਨ ਚ, ਹੈਂ? ਥੱਕਦਾ ਨਹੀਂ ਤੂੰ ਸਾਰਾ ਦਿਨ? ਇੰਨਾ ਕੰਮ ਕਰਦਾ ਤੂੰ ਤਾਂ। ਆ ਦਵਾਈ, ਆ ਮੈਡੀਕਲ ਵਾਲਾ ਕੰਮ ਦਾ ਆਦਾ ਉਰੀ ਰਹਿ ਗਿਆ। ਆ ਦਵਾਈ, ਆ ਦਵਾਈ, ਆ ਟਿਊਬ। ਦਾਦੇ ਦਾਦੇ ਆਓ ਦੇ ਆ ਬਾਈ ਦੇਖੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਦਾਦੇ ਦਾਦੇ ਪਤਾ ਨਹੀਂ ਕਿ ਅੰਗਰੇਜ਼ੀ ਬੋਲੀ ਜਾਂਦਾ ਇਹ। ਆ ਜਾ ਆ ਜਾ, ਆ ਲੱਗੀ ਸਮਝ, ਆ ਜਾ ਆ ਜਾ ਕਹਿੰਦਾ।
ਲਓ ਜੀ, ਇੱਕ ਬੰਦਾ ਹੋਰ ਬੁਲਾ ਲਿਆ। ਇਕੱਲੇ ਤੋਂ ਹੋ ਨਹੀਂ ਰਿਹਾ ਤਾਂ ਨਾਲ ਪਾਰਟਨਰ ਬੁਲਾ ਲਿਆ ਇੱਕ ਹੋਰ। ਕਰਤੀ ਢੇਰੀ। ਇਹ ਨਾਲ ਹੈਲਪਰ ਰੱਖਿਆ ਹੈ? ਆ ਨਾਲ ਹੈਲਪਰ ਰੱਖਿਆ ਬਈ ਤੈਂ? ਹੈਪ ਹੈਲਪਰ ਆ। ਉਹ ਲੈ ਗਿਆ। ਉਹ ਦੇ। ਮੋੜ ਕੇ ਖੜਾ। ਅੜੀ। ਚਲੋ ਜੀ, ਪੈ ਗਈ ਮਿੱਟੀ।